ਕਬੀਰ ਕਾਇਆ ਕਾਚੀ ਕਾਰਵੀ ਕੇਵਲ ਕਾਚੀ ਧਾਤ, ਸਾਬਤ ਰਖੇ ਤਾਂ ਰਾਮ ਭਜ ਨਹੀਂ ਤਾਂ ਬਿਨਠੀ ਬਾਤ।
ਕਬੀਰ ਕਹਿੰਦਾ ਕਾਇਆ ਕਾਚੀ ਕਾਰਵੀ, ਅਸਲ ਜਿਹੜੀ ਕਾਇਆ ਹੈ ਅੰਦਰ ਵਾਲੀ, ਉਹ ਵੀ ਹੈ ਜੋ ਕੱਚੀ ਕਾਰਵੀ ਹੈ। ਅਜੇ ਮਹਿਲ ਨਹੀਂ ਬਣਿਆ ਉਹਦਾ, ਮਹਿਲ ਬਣੂਗਾ ਗਿਆਨ ਪ੍ਰਚੰਡ ਨਾਲ। ਕੱਚਾ ਘੜਾ ਪੱਕਦਾ ਅੱਗ ਨਾਲ, ਇੱਟ ਕੱਚੀ ਪੱਕਦੀ ਆ ਅੱਗ ਨਾਲ। ਅੱਗ ਗਿਆਨ ਪ੍ਰਚੰਡ ਹੋਊਗਾ, ਸੇਕ ਲੱਗੂਗਾ ਤਾਂ ਪੱਕੂਗਾ ਇਹ, ਨਹੀਂ ਕੱਚਾ ਹੀ ਆ। ਜੋ ਇਹ ਕੱਚਾ ਹੀ ਹੈ ਸਾਰਾ ਅੰਦਰਲਾ ਕਾਰ ਵੀ, ਤਾਂ ਹੀ ਤਾਂ ਫੁੱਟ ਜਾਂਦੀ ਹੈ ਹਰ ਵਾਰ। ਕੇਵਲ ਕਾਚੀ ਧਾਤ,
ਸਾਬਤ ਰਖੇ ਤਾਂ ਰਾਮ ਭਜ,
ਕੇਵਲ ਕਾਚੀ ਹੈ, ਕੱਚੀ ਹੈ ਧਾਤ ਇਹ ਚ ਲੱਗੀ ਹੋਈ। ਅਜੋ ਮਾਇਆ ਦਾ ਹੀ ਮੋਹ ਹੈ ਇਹਦੇ ਵਿੱਚ ਸਾਰਾ, ਸਰੀਰ ਨਾਲ ਜੁੜਿਆ ਹੈ। ਸਰੀਰ ਦਾ ਮਹੱਤਵ ਹੈ, ਅੰਦਰ ਵਾਲੀ ਦਾ ਤਾਂ ਜੋ ਪਤਾ ਹੀ ਨਹੀਂ ਇਹਨੂੰ ਅੰਦਰ ਵੀ ਕੀ ਹੈ। ਹਾਂ, ਕੇਵਲ ਕਾਚੀ ਧਾਤ,
ਸਾਬਤ ਰਖੇ ਤਾਂ ਰਾਮ ਭਜ ਨਹੀਂ ਤਾਂ ਬੇਨਠੀ ਬਾਤ।
ਇਹ ਅੰਦਰ ਵਾਲੀ ਸਾਬਤ, ਬਾਹਰ ਵਾਲੀ ਤਾਂ ਨਹੀਂ ਸਾਬਤ ਰਹਿਣੀ, ਬਾਹਰ ਵਾਲੀ ਤਾਂ ਸਾਬਤ ਰਹਿਣੀ ਨਹੀਂ, ਅੰਦਰ ਵਾਲੀ ਸਾਬਤ ਰਹਿ ਸਕਦੀ ਹੈ, ਉਹ ਮਹਿਲ ਬਣ ਸਕਦਾ। ਸਾਬਤ ਰੱਖੇ ਤਾਂ ਰਾਮ ਰਾਮ ਨਾਲ ਜੁੜ ਜਾ,
ਭਜ ਨਹੀਂ ਤਾਂ ਬਿਨਠੀ ਬਾਤ।
ਰਾਮ ਨਾਲ ਜੁੜ ਜਾ। ਜਿੱਥੇ ਜਿਹੜਾ ਬੋਲਦਾ ਨਾ ਅੰਦਰ, ਉਹਦੇ ਵਿੱਚ ਕਾਇਆ 'ਚ, ਉਹਦੇ ਨਾਲ ਜੁੜ ਜਾ।
ਨਹੀਂ ਤਾਂ ਬਿਨਠੀ ਬਾਤ।
ਬਾਹਰ ਨਹੀਂ ਤਾਂ ਗੱਲ ਦਾ ਨਾਸ ਹੋ ਗਿਆ। ਜਿਹੜੀ ਰਾਮ ਬੋਲਦਾ, ਸਾਰੀ Gurbani ਜੋ ਗੱਲ ਹੈ ਸਾਰੀ ਇਹਦਾ ਨਾਸ ਹੈ ਫਿਰ। ਨਹੀਂ ਤਾਂ ਜੇ ਜੀ ਤੈਨੂੰ ਇੰਨਾ ਮਗਜ ਮਾਰਿਆ ਨਾ ਮਾਰਿਆ, ਨਹੀਂ ਤਾਂ ਤੇਰੀ ਜਿਹੜੀ ਕਹਾਣੀ ਹੈ ਨਾ ਸਾਰੀ, ਸਮਝੋ ਇਹ ਨਾਸਵੰਤ ਹੈ। ਸਾਰੀ ਜ਼ਿੰਦਗੀ ਦੀ ਕਹਾਣੀ ਨਾਸਵੰਤ ਹੋ ਗਈ, ਝੂਠੀ ਹੋ ਗਈ ਤੇਰੀ।
ਜੇ ਰਾਮ ਨਾਲ ਭਜਿਆ ਨਹੀਂ
ਹਾਂ, ਮਿੱਠੀ ਬਾਤ ਮਿੱਠੀ, ਹਾਂ ਨਾਸਵੰਤ ਹੈ ਤੇਰੀ ਜਿਹੜੀ ਰਾਮ ਜੋ ਸੁਣ ਰਿਹਾ ਤੂੰ, ਜੋ ਤੂੰ ਕਹਿ ਰਿਹਾ ਮੈਂ ਧਾਰਮਿਕ ਹਾਂ, ਇਹ ਨਾਸਵੰਤ ਹੈ, ਕੁਝ ਵੀ ਨਹੀਂ ਠੀਕ ਹੈ ਤੇਰਾ।
ਬਿਨਠੀ ਬਾਤ।
ਇਹ ਕਾਚੀ ਕਾਰ ਵੀ ਹੈ ਤੇਰੀ।
ਕਾਇਆ ਕਾਚੀ ਕਾਰ ਵੀ।
ਹਾਂ,
ਕਬੀਰ ਕਾਇਆ ਕਾਚੀ ਕਾਰ ਵੀ ਕੇਵਲ ਕਾਚੀ ਧਾਤ, ਸਾਬਤ ਰਖੇ ਤਾਂ ਰਾਮ ਭਜ ਨਹੀਂ ਤਾਂ ਬਿਨਠੀ ਬਾਤ।
ਕੇਵਲ ਕਾਚੀ ਧਾਤ ਦਾ ਮਤਲਬ ਹੈ ਜਿੰਨਾ ਚਿਰ ਮਨ ਭੱਜਿਆ ਫਿਰਦਾ, ਕੱਚਾ ਹੈ, ਕੱਚੀ ਹੈ ਧਾਤ। ਮਾਇਆ ਫਿਰਦਾ, ਮਨ ਫਿਰਦਾ ਮਾਇਆ ਦੇ ਮੋਹ 'ਚ, ਕਾਰ ਵੀ ਤਾਂ ਫਿਰ ਕੱਚੀ ਹੋ ਰਹੇਗੀ ਨਾ। ਜੇ ਮਨ ਆ ਕੇ ਅੰਦਰ ਤਪ ਕਰੂ, ਬੈਠੂ, ਜਪ ਤੇ ਬਾਅਦ ਤਪ ਹੋਊ, ਤਪ ਤੇ ਫਿਰ ਬ੍ਰਹਮਾਗਰ ਨਾਲ ਕੱਚੀ ਪੱਕੀ ਹੋਈ, ਬ੍ਰਹਮਾਗਰ ਸਹਿਜੇ ਪਰ ਜਾਲੀ, ਫਿਰ ਕੋ ਚੋਟ ਨਾਲ ਜਿਹੜਾ ਬਾਹਰਲਾ ਹਿੱਸਾ, ਬਾਹਰਲਾ ਹਿੱਸਾ ਅਲੱਗ ਹੋ ਜਾਊਗਾ, ਅੰਦਰਲਾ ਅਲੱਗ ਹੋ ਜਾਊਗਾ। ਇੱਕੋ ਚੋਟ ਸੁਝਾਇਆ, ਸੁਧਾਇਆ ਦਾ ਹੁੰਦਾ ਸੋਝੀ ਆ ਗਈ।
ਸੁਧਾਇਆ।
ਹਾਂਜੀ।